ਆ ਅੱਗੇ ਆ ਗੁਲਾਮੀ ਵਾਲੇ ਸਕੂਲ ਖੁੱਲ੍ਹ ਗਿਆ ਈਸਾ ਮਸੀਹ ਵਾਲਿਆਂ ਦਾ, ਫਿਰ ਇਹਨਾਂ ਨੇ ਸਾਨੂੰ ਆਖਣਾ ਤੁਸੀਂ ਬੱਚੇ ਉੱਥੇ ਪਾਤੇ ਆ, ਸਿੱਖਾਂ ਦੇ ਬੱਚੇ ਉੱਥੇ, ਹੋਰ ਸਿੱਖਾਂ ਦੇ ਬੱਚੇ ਕਿੱਥੇ ਪੜ੍ਹਨਗੇ ਜਦੋਂ ਇਹਨਾਂ ਦਾ ਕੋਈ ਖੋਲ੍ਹਿਆ ਹੀ ਨਹੀਂਗਾ। ਇਹ ਇਕੱਠੇ ਹੋ ਕੇ ਢੋਲ ਮਾਰਨ, ਫਿਰ ਇਹ ਜਿੱਤ ਸਕਣਗੇ। ਜੇ ਇਕੱਠੇ ਹੋ ਕੇ ਢੋਲ ਨਹੀਂ ਮਾਰਦੇ, ਉਹ ਬਾਦਲ ਕੇ ਜਿਹੜੇ ਉੱਥੇ ਕਾਬਜ ਰਹਿਣਗੇ ਸਦਾ ਵਾਸਤੇ।
Lokan Di Awaaz TV ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਸ਼ਾਨ ਸਿੰਘ। ਅੱਜ ਅਸੀਂ ਸ਼ਹੀਦ ਪਰਿਵਾਰ ਦੇ ਕੋਲ ਪਹੁੰਚੇ ਹਾਂ, ਗੱਲਬਾਤ ਕਰਦੇ ਹਾਂ ਕੁਝ ਮੁੱਦਿਆਂ ਨੂੰ ਲੈ ਕੇ। ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਨਿਰਮਲ ਸਿੰਘ, ਸ਼ਹੀਦ ਭਾਈ ਰਸਾਲ ਸਿੰਘ ਦਾ ਮੈਂ ਬੇਟਾ, ਪਿੰਡ ਆਰਫ ਕੇ, ਜ਼ਿਲ੍ਹਾ ਫਿਰੋਜ਼ਪੁਰ ਤੋਂ।
ਜੀ ਜੀ। ਤੇ ਵੀਰ ਜੀ, ਜਿਸ ਤਰ੍ਹਾਂ ਤੁਸੀਂ ਕੌਮ ਦੇ ਮੁੱਦਿਆਂ ਤੇ ਗੱਲਬਾਤ ਕਰਦੇ ਹੀ ਰਹਿੰਦੇ ਹੋ, ਜਿਸ ਤਰ੍ਹਾਂ SGPC ਦਾ ਇਲੈਕਸ਼ਨ ਜਿਹੜਾ 12 ਸਾਲਾਂ ਬਾਅਦ ਹੋਣ ਜਾ ਰਿਹਾ ਹੈ, ਕੀ ਕਾਰਨ ਹੈ, ਕੀ ਕਹਿੰਦੇ ਹੋ?
ਇਹਦੇ ਬਾਰੇ ਮੈਂ ਇਹੋ ਕਹਿਣਾ ਕਿ ਜਿਹੜੀਆਂ ਜਥੇਬੰਦੀਆਂ ਆਪੋ ਆਪਣੇ ਢੋਲ ਵਜਾਉਂਦੀਆਂ ਹੈ, ਕੋਈ ਆਂਦਾ ਮੈਂ ਆਪਦੇ ਬੰਦੇ ਖਿਲਾਰਨੇ ਆ, ਕੋਈ ਆਂਦਾ ਮੈਂ ਆਪਦੇ ਖਿਲਾਰਨੇ ਆ, ਤਿੰਨ ਚਾਰ ਪਾਰਟੀਆਂ ਆਪੋ ਆਪਣੇ ਢੋਲ ਵਜਾਉਂਦੀਆਂ। ਇਹ ਇਕੱਠੀਆਂ ਕਿਉਂ ਨਹੀਂ ਹੁੰਦੀਆਂ?
ਜੀ।
ਇਹ ਇਕੱਠੇ ਹੋ ਕੇ ਢੋਲ ਮਾਰਨ, ਫਿਰ ਇਹ ਜਿੱਤ ਸਕਣਗੇ। ਜੇ ਇਕੱਠੇ ਹੋ ਕੇ ਢੋਲ ਨਹੀਂ ਮਾਰਦੇ, ਉਹ ਬਾਦਲ ਕੇ ਜਿਹੜੇ ਉੱਥੇ ਕਾਬਜ ਰਹਿਣਗੇ ਸਦਾ ਵਾਸਤੇ। ਇਹ ਇੱਕ ਮੌਕਾ ਹੈ ਜੇ ਇਹ ਲੈ ਲੈਣ, ਪਰ ਜਿਵੇਂ ਇਹ ਢੋਲ ਵਜਾਉਂਦੇ ਨੇ, ਪਰ ਮੈਨੂੰ ਨਹੀਂ ਉਮੀਦ ਇਹਨਾਂ ਦੇ ਕੋਲ ਢੋਲ ਵੱਜਦਾ ਹੀ ਰਹਿ ਜਾਣਾ ਹੈ, ਇਹਨਾਂ ਦੇ ਹੱਥੀਂ ਕੁਝ ਨਹੀਂ ਆਉਣਾ।
ਹਾਂ, ਤੇ ਖਾਲਸਾ ਜੀ, ਜਿਵੇਂ ਹੁਣ ਪਿੱਛੇ ਜੇ ਕਮੇਟੀਆਂ ਨੇ ਮੀਟਿੰਗਾਂ ਵਗੈਰਾ ਕੀਤੀਆਂ ਨੇ, ਧਰਮਕੋਟ ਦੇ ਵਿੱਚ ਮੀਟਿੰਗ ਹੋਈ ਹੈ, ਉੱਥੇ ਵੀ ਸੱਦਾ ਸਾਰੀਆਂ ਜਥੇਬੰਦੀਆਂ ਨੂੰ ਹੈਗਾ ਸੀਗਾ, ਲੇਕਿਨ ਉੱਥੇ ਵੀ ਸਾਰੀਆਂ ਜਥੇਬੰਦੀਆਂ ਨਹੀਂ ਪਹੁੰਚੀਆਂ।
ਜਥੇਬੰਦੀਆਂ ਕਿਉਂਕਿ ਵੰਡੀਆਂ ਹੋਈਆਂ, ਆਪੋ ਆਪਣੀਆਂ ਪਾਰਟੀਆਂ ਦੇ ਵਿੱਚ ਵੰਡੀਆਂ ਹੋਈਆਂ, ਕਿਉਂਕਿ ਆਪਾਂ ਬਾਦਲ ਨੂੰ ਮਾੜਾ ਗਿਣਦੇ ਹਾਂ ਵੀ ਉਹ ਖਾ ਗਿਆ ਜੀ, ਐਂ ਹੋ ਗਿਆ, ਜੂੰ ਹੋ ਗਿਆ, ਪਰ ਆਪਾਂ ਜੇ ਉਹ ਖਾਂਦਾ ਹੈ ਤੇ ਉਹਨੂੰ ਅੱਜ 12 ਸਾਲ ਹੋ ਗਏ ਇਲੈਕਸ਼ਨ ਨੂੰ, ਅੱਜ 12 ਸਾਲ ਇਲੈਕਸ਼ਨ ਹੋਏ ਨੂੰ ਹੋ ਗਏ ਆ, ਤੇ ਆਪਾਂ ਉਹ ਤਾਂ ਅਜੇ ਲੜੇ ਵੀ ਨਹੀਂ ਗਏ। ਸ਼੍ਰੋਮਣੀ ਕਮੇਟੀ ਦੇ ਵਿੱਚ ਜਦੋਂ ਇਲੈਕਸ਼ਨ ਆਉਂਦਾ, ਉਹਨਾਂ ਦੇ ਕੋਈ ਬੰਦਾ ਨਹੀਂ ਲੜਦਾ। ਤੇ ਇਲੈਕਸ਼ਨ ਜਦੋਂ ਹੁਣ 12 ਸਾਲਾਂ ਬਾਅਦ ਆਇਆ ਤੇ ਦੂਜੀਆਂ ਪਾਰਟੀਆਂ ਲੜ ਰਹੀਆਂ। ਇਹ ਜਾਣ ਬੁੱਝ ਕੇ ਇਹ ਜਿਹੜੀਆਂ ਪਾਰਟੀਆਂ ਨੇ, ਇਹ ਉਹਨਾਂ ਨੂੰ ਕਾਬਜ਼ ਕਰਨਾ ਚਾਹੁੰਦੀਆਂ। ਪਰ ਤੁਸੀਂ ਆਪਦੇ ਚੈਨਲ ਰਾਹੀਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੈਂ ਇਹਨਾਂ ਨੂੰ ਇੱਕ ਅਪੀਲ ਕਰਨੀ ਚਾਹੁੰਦਾ ਕਿ ਤੁਸੀਂ ਇੰਨਾ ਪੈਸਾ ਇਲੈਕਸ਼ਨਾਂ ਦੇ ਉੱਤੇ ਲਾਉਣਾ ਹੈ, ਵੱਖੋ ਵੱਖ ਪਾਰਟੀਆਂ ਨੇ ਲਾਉਣਾ ਹੈ, ਕਿਸੇ ਸ਼ਹੀਦ ਪਰਿਵਾਰ ਦੇ ਘਰ ਆਣ ਕੇ ਪੁੱਛਿਆ ਕਿਸੇ ਨੂੰ ਕਿਸੇ ਨੇ? ਬਾਹਰ ਦੀਆਂ ਸੰਸਥਾ ਜਿਹੜੀਆਂ ਸ਼ਹੀਦ ਪਰਿਵਾਰਾਂ ਨੂੰ ਜਿੰਨੇ ਜੋਗੀਆਂ ਵਿਚਾਰੀਆਂ, ਮੈਂ ਅਰਦਾਸ ਬੇਨਤੀ ਕਰਦਾ ਕਿ ਗੁਰੂ ਸਾਹਿਬ ਉਹਨਾਂ ਤੇ ਮਿਹਰ ਭਰਿਆ ਹੱਥ ਰੱਖੇ ਤੇ ਚੜ੍ਹਦੀ ਕਲਾ ਕਰੇ। ਜਿਹੜੀਆਂ ਬਾਹਰ ਦੀਆਂ ਸੰਸਥਾ ਜਿਹੜੀਆਂ ਉਹ ਸ਼ਹੀਦ ਪਰਿਵਾਰਾਂ ਨੂੰ ਪੁੱਛਦੀਆਂ ਆਣ ਕੇ, ਜਿਨ੍ਹਾਂ ਜਿਨ੍ਹਾਂ ਦਾ ਪਤਾ ਲੱਗ ਜਾਂਦਾ ਉਹਨਾਂ ਨੂੰ ਆਣ ਕੇ ਪੁੱਛਦੀਆਂ।
ਪਰ ਇਹ ਕਿਉਂ ਨਹੀਂ ਪੁੱਛਦੇ? ਇਹਨਾਂ ਦਾ ਫਰਜ਼ ਨਹੀਂ ਬਣਦਾ? ਪੰਜਾਬ ਦੀਆਂ ਜਥੇਬੰਦੀਆਂ, ਕਿੰਨਾ ਕਿੰਨਾ ਪੈਸਾ, ਅਰਬਾਂ ਖਰਬਾਂ ਰੁਪਈਆ ਇਹਨਾਂ ਦੇ ਕੋਲ ਏ। ਹੈਂ, ਇਹ ਕਿਉਂ ਨਹੀਂ ਪੁੱਛਦੀਆਂ? ਅੱਗੇ ਵੀ ਮੁੱਦੇ ਤੇ ਮੈਂ ਇਸੇ ਮੁੱਦੇ ਤੇ ਗੱਲ ਕੀਤੀ ਸੀ ਕਿ ਇਹ ਜਿਹੜੇ ਬਾਬੇ ਆ, ਪੰਜਾਬ ਦੇ ਬਾਬੇ ਆ, ਵੱਡੇ ਵੱਡੇ ਗੁਰਦੁਆਰੇ ਬਣ ਗਏ ਆ, ਬਣਨੇ ਚਾਹੀਦੇ ਸੀ। ਮੈਂ ਇਹ ਨਹੀਂ ਆਂਹਦਾ ਨਹੀਂ ਬਣਨੇ ਚਾਹੀਦੇ, ਬਣਨੇ ਚਾਹੀਦੇ। ਉਹਦੇ ਵਿੱਚ ਗੁਰਦੁਆਰਿਆਂ ਦੇ ਵਿੱਚ ਸਕੂਲ ਖੋਲ੍ਹੇ ਜਾਣ, ਜਿਹੜੇ ਬੱਚੇ ਸਿੱਖਾਂ ਦੇ ਉੱਥੇ ਫ੍ਰੀ ਪੜ੍ਹਨ, ਉਹ ਕਿਸੇ ਦੂਜੇ ਧਰਮ ਦੇ ਵਿੱਚ ਤਬਦੀਲ ਨਾ ਹੋਣ। ਤਬਦੀਲ ਉਦੋਂ ਹੋਣਗੇ ਜਦੋਂ ਆਪਣੇ ਜਿਹੜੇ ਸਿੱਖ ਏ, ਜਦੋਂ ਸਕੂਲ ਨਹੀਂ ਖੋਲ੍ਹਦੇ, ਵਿਦਿਆਲੇ ਨਹੀਂ ਖੋਲ੍ਹਦੇ, ਵਿਦਿਆਲਿਆਂ ਦੇ ਵਿੱਚ ਬੱਚੇ ਜਿਹੜੇ ਆ ਉਹ ਪੈਣ ਤੇ ਉਹ ਸਿੱਖੀ ਦੇ ਨਾਲ ਜੁੜਨ, ਉੱਥੇ ਪਾਠ ਸਿੱਖਣ, ਕਥਾ ਸਿੱਖਣ, ਕੀਰਤਨ ਸਿੱਖਣ, ਢਾਡੀ ਸਿੱਖਣ, ਵਾਰਾਂ ਸਿੱਖਣ, ਸਾਜ਼ ਸਿੱਖਣ, ਉਹ ਆਪੇ ਸਿੱਖੀ ਦੀ ਲਾਈਨ ਦੇ ਵਿੱਚ ਪੈਣ।
ਭਾਈ ਸਾਹਿਬ, ਇਹ ਜਿਹੜਾ ਤੁਸੀਂ ਗੱਲ ਕਰ ਰਹੇ ਹੋ, ਜਦੋਂ ਸਿਸਟਮ ਨੂੰ ਬਦਲਿਆ ਜਾਵੇਗਾ, ਚੇਂਜ ਕੀਤਾ ਜਾਵੇਗਾ, ਤਾਂ ਹੀ ਸਾਰਾ ਕੁਝ ਹੋਵੇਗਾ।
ਚੇਂਜ ਮੈਨੂੰ ਨਹੀਂ ਲੱਗਦਾ ਚੇਂਜ ਹੋਵੇ। ਮੈਨੂੰ ਤਾਂ ਲੱਗਦਾ ਇਹ ਵੀ ਇੱਕ ਗੋਲਕ ਦੇ ਪਿੱਛੇ ਹੀ ਲੜੀ ਜਾਂਦੇ ਨੇ, ਪੈਸੇ ਕਰਕੇ ਲੜੀ ਜਾਂਦੇ ਆ। ਹੈਂ, ਜੇ ਇਹਨਾਂ ਚੇਂਜ ਕਰਨਾ ਫਿਰ ਆਪ ਚ ਕਿਉਂ ਲੜਦੇ ਆ? ਅਜੇ ਬਣੇ ਵੀ ਨਹੀਂ ਗਏ, ਇਹ ਆਪ ਚ ਇਹ ਲੜੀ ਵੀ ਜਾਂਦੇ ਨੇ। ਜੇ ਇਕੱਠੇ ਹੋਣਾ ਤੇ ਇਕੱਠੇ ਹੋਣ, ਇਕੱਠੇ ਕਿਉਂ ਨਹੀਂ ਹੁੰਦੇ? ਪਰ ਮੈਨੂੰ ਨਹੀਂ ਉਮੀਦ ਵੀ ਇਹ ਇਕੱਠੇ ਹੋ ਜਾਣ। ਜੇ ਇਕੱਠੇ ਹੋਣਗੇ ਫਿਰ ਇਹ ਕੁਛ ਨਾ ਕੁਛ ਲੈ ਡਿੱਗਣਗੇ, ਜੇ ਨਹੀਂ ਇਕੱਠੇ ਹੁੰਦੇ ਫਿਰ ਇਹ ਕੁਛ ਨਹੀਂ ਇਹਨਾਂ ਨੂੰ ਮਿਲਣਾ।
ਉਹ ਖਾਲਸਾ ਜੀ, ਇਸ ਤਰ੍ਹਾਂ ਗੱਲ ਹੈਗੀ, ਭਾਈ ਰਣਜੀਤ ਸਿੰਘ ਹੈਗੇ ਨੇ, ਕਹਿੰਦੇ ਵੀ ਮੈਂ ਸੀਨੀਅਰ ਸਿਟੀਜ਼ਨ ਹੈਗਾ ਤੇ ਮੈਂ ਉਹਨਾਂ ਦੇ ਕੋਲ ਕਿਉਂ ਜਾਵਾਂ? ਤੇ ਸਿਮਰਨਜੀਤ ਮਾਨ ਹੈਗੇ ਨੇ, ਉਹ ਵੀ ਆਪਦੀ ਰਜ਼ਾ ਵਿੱਚ ਰਹਿੰਦੇ ਨੇ ਅਲੱਗ ਤੋਂ ਅਲੱਗ। ਤੇ ਵਡਾਲਾ ਸਾਹਿਬ ਕਹਿੰਦੇ ਨੇ ਅਸੀਂ ਵੀ ਆਪਦਾ ਜਿਹੜਾ ਕੰਮ ਕਰਦੇ ਬਿਲਕੁਲ ਸੱਚਾ ਕਰਦੇ ਹਾਂ ਤੇ ਖਰਾ ਕੰਮ ਕਰਦੇ ਹਾਂ। ਇਹਨਾਂ ਦੀ ਬਣ ਨਹੀਂ ਰਹੀ ਆਪਸ ਵਿੱਚ।
ਇਹਨਾਂ ਦੀ ਬਣੇ ਕਿਵੇਂ? ਰੌਲਾ ਤਾਂ ਉੱਥੇ ਹੀ ਆ ਜਾਂਦਾ ਫੇਰ। ਰੌਲਾ ਉੱਥੇ ਹੀ ਹੈ। ਜਿਹੜੀ ਮੈਂ ਗੱਲ ਜਿਹੜੀ ਅੱਗੇ ਵੀ ਕੀਤੀ ਕਿ ਜਦੋਂ ਆਪਾਂ ਆਪ ਚ ਹੀ ਲੜੀ ਜਾਵਾਂਗੇ, ਉੱਥੇ ਸਿਸਟਮ ਕਿਵੇਂ ਬਦਲਿਆ ਜਾਊਗਾ? ਜੇ ਅਜੇ ਇਲੈਕਸ਼ਨ ਹੋਇਆ ਨਹੀਂਗਾ, ਇਹ ਪਹਿਲੋਂ ਹੀ ਲੜੀ ਜਾਂਦੇ। ਪਰ ਅੱਜ ਦੀਆਂ ਸੰਗਤਾਂ ਜਿਹੜੀਆਂ, ਉਹਨਾਂ ਨੂੰ ਕੋਈ ਇਹ ਉਹ ਬੇਵਕੂਫ ਨਹੀਂਗੇ, ਉਹ ਸਾਰਾ ਕੁਝ ਵੇਖ ਰਹੇ ਚੈਨਲਾਂ ਦੇ ਉੱਤੇ ਵੀ ਇਹ ਕੀ ਕਰ ਰਹੇ ਨੇ।
ਵੀਰ ਜੀ, ਏਕਤਾ ਕਿਵੇਂ ਹੋਵੇਗੀ ਇਹਨਾਂ ਜਿਹੜੀ ਜਥੇਬੰਦੀਆਂ ਦੀ?
ਏਕਤਾ ਇਹ ਆਪ ਵੀ ਕਰ ਸਕਦੇ ਆ, ਜ਼ਰੂਰੀ ਥੋੜਾ ਵੀ ਤੂੰ ਮੈਂ ਨੇ ਕਰਾਉਣੀ, ਇਹ ਬਹਿ ਜਾਣ ਕਿਤੇ। ਲੜਾਈ ਇਹਨਾਂ ਦੀ ਕਾਹਦੀ? ਲੜਾਈ ਤਾਂ ਦੱਸਣ ਨਾ, ਸਿੱਖ ਕੌਮ ਨੂੰ ਦੱਸਣ ਵੀ ਸਾਡੀ ਆਹ ਲੜਾਈ। ਲੜਾਈ ਤੇ ਇੱਕ ਬੰਦੇ ਖਿਲਾਰਨ ਦੀ ਲੜਾਈ, ਹੋਰ ਕਾਹਦੀ ਹੈ? ਜੇ ਇਲੈਕਸ਼ਨ ਲੜਨਾ ਹੈ ਤੇ ਇਹ ਸਹਿਮਤੀ ਨਾਲ ਆਪੋ ਆਪਣੇ ਬੰਦੇ ਖਿਲਾਰ ਕੇ ਲੜਨ, ਤੇ ਜੇ ਨਹੀਂ ਖਿਲਾਰਦੇ ਤੇ ਜਿੱਤ ਬਾਦਲ ਸਾਹਿਬ ਦੀ ਹੋਊਗੀ।
ਤੇ ਨਿਰਮਲ ਸਿੰਘ ਜੀ, ਜਿਸ ਤਰ੍ਹਾਂ ਜਥੇਬੰਦੀਆਂ ਬਥੇਰੀਆਂ ਹੈਗੀਆਂ ਨੇ ਪੰਜਾਬ ਦੀਆਂ, ਸਿੱਖ ਜਥੇਬੰਦੀਆਂ ਹੈਗੀਆਂ ਨੇ, ਜਿਵੇਂ ਤੁਹਾਨੂੰ ਮਦਦ ਦੀ ਲੋੜ ਹੁੰਦੀ ਹੈ, ਜਿਵੇਂ ਸ਼ਹੀਦ ਪਰਿਵਾਰ ਨੂੰ, ਤੁਹਾਡੇ ਕੋਲ ਕੋਈ ਇਹਨਾਂ ਦੇ ਵਿੱਚੋਂ ਪ੍ਰਚਾਰਕ ਪਹੁੰਚਿਆ?
ਨਾ ਜੀ, ਮੇਰੀ ਵਡਾਲਾ ਸਾਹਿਬ ਨਾਲ ਇੱਕ ਗੱਲ ਹੋਈ ਸੀ। 1.5 ਕੁ ਸਾਲ ਹੋ ਗਿਆ, ਸਾਲ ਡੇਢ ਸਾਲ ਹੋ ਗਿਆ, ਉਦੋਂ ਮੈਂ ਕੋਠੀ ਪਾ ਰਿਹਾ ਸਾਂ।
ਜੀ ਜੀ।
ਮੈਂ ਫੋਨ ਕੀਤਾ, ਮੈਂ ਕਿਹਾ ਇਹ ਇਸ ਸਿੰਘ ਨੂੰ ਵੀ ਫੋਨ ਕਰੀਏ, ਇਹ ਵੀ ਬੜਾ ਪ੍ਰਚਾਰ ਕਰਦਾ ਹੈ, ਕੀਰਤਨੀ ਜਥਾ ਹੈ, ਇਹਦੀ ਵੀ ਬੜੀ ਇਹ ਸੋਭਾ ਸੁਣਦੇ ਆ ਵੀ ਇਹ ਚੜ੍ਹਾਈ ਬਹੁਤ ਜ਼ਿਆਦੀ ਹੈ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਹਦੀ ਚੜ੍ਹਾਈ ਹੈ। ਮੈਂ ਕਿਹਾ ਕਰਨਾ ਤਾਂ ਜਿਹੜਾ ਕੋਠੀ ਦਾ ਕਾਰਜ ਸੀ ਉਹ ਗੁਰੂ ਨੇ ਕਰਨਾ ਸੀ, ਪਰ ਇੱਕ ਸਿੱਖ ਨੂੰ ਪਰਖਿਆ ਜਾ ਸਕਦਾ। ਸ਼ਹੀਦ ਪਰਿਵਾਰ ਦੇ ਨਾਤੇ ਹੋਣ ਕਰਕੇ, ਮੈਂ ਸ਼ਹੀਦ ਭਾਈ ਰਸਾਲ ਸਿੰਘ ਦਾ ਬੇਟਾ ਹੋਣ ਕਰਕੇ ਮੈਂ ਇਹਨੂੰ ਪਰਖਿਆ ਸੀ। ਇਹਨੇ ਮੈਨੂੰ ਕਿਹਾ ਕਿ ਮੈਂ ਨਿਰਮਲ ਸਿੰਘ ਜੀ ਪਿੰਡ ਮਾਲਮ ਆਵਾਂਗਾ, ਉਦੋਂ ਫਿਰ ਤੁਹਾਡੇ ਘਰੇ ਹੋ ਕੇ ਜਾਵਾਂਗਾ। ਅੱਜ ਸਾਲ ਡੇਢ ਸਾਲ ਹੋ ਗਿਆ, ਕੋਈ ਨਹੀਂ ਆਇਆ। ਰਣਜੀਤ ਸਿੰਘ ਨਾਲ ਵੀ ਮੇਰੀ ਗੱਲ ਹੋਈ ਸੀ। ਮੈਨੂੰ ਕਹਿੰਦਾ, ਗੱਲ ਕੀਤੀ ਮੇਰੇ ਨਾਲ, ਮੈਨੂੰ ਕਹਿੰਦਾ ਅਸੀਂ ਮੀਟਿੰਗ ਤੇ ਬੈਠੇ ਹੋਏ ਆ, ਮੈਂ ਬਾਅਦ ਚ ਗੱਲ ਕਰਾਂਗਾ। ਅੱਜ 6 ਮਹੀਨੇ ਹੋ ਗਏ ਆ, ਮੈਨੂੰ ਫੋਨ ਹੀ ਨਹੀਂ ਕੀਤਾ। ਇੱਕ ਮੈਂ ਇਹ ਵੀ ਦੱਸਿਆ ਸ਼ਹੀਦ ਭਾਈ ਰਸਾਲ ਸਿੰਘ ਦਾ ਬੇਟਾ, ਪਰ ਇਹਦਾ ਫਰਜ਼ ਭਾਈ ਰਣਜੀਤ ਸਿੰਘ ਦਾ ਬਣਦਾ ਸੀ ਮੇਰੇ ਨਾਲ ਗੱਲ ਕਰਨ ਦਾ ਵੀ ਸ਼ਹੀਦ ਪਰਿਵਾਰ ਦੇ ਬੇਟੇ ਨੇ ਫੋਨ ਕੀਤਾ, ਮੈਂ ਫੋਨ
ਕਮ ਸੇ ਕਮ ਫੋਨ ਤੇ ਕਰਨਾ ਜ਼ਰੂਰੀ ਸੀ ਨਾ।
ਹਾਂ, ਫੋਨ ਕਰਨਾ ਜ਼ਰੂਰੀ ਸੀ। ਮੈਨੂੰ ਇਸੇ ਗੱਲ ਦਾ ਗੁੱਸਾ ਹੈ।
ਆਉਣਾ ਨਾ ਆਉਣਾ।
ਆਉਣਾ ਤੇ ਨਹੀਂ ਆਉਣਾ ਉਹ ਇਹਨਾਂ ਦੀ ਮਰਜ਼ੀ, ਪਰ ਇਹਦਾ ਫਰਜ਼ ਬਣਦਾ ਸੀ, ਸਿੰਘ ਸਾਹਿਬ ਸੀ, ਅਕਾਲ ਤਖਤ ਦਾ ਸਾਬਕਾ ਸੀ, ਪਰ ਇਹਦਾ ਫਰਜ਼ ਬਣਦਾ ਸੀ ਵੀ ਸ਼ਹੀਦ ਭਾਈ ਰਸਾਲ ਸਿੰਘ ਦੇ ਬੇਟੇ ਨੇ ਫੋਨ ਕੀਤਾ, ਮੈਂ ਫੋਨ ਦੁਬਾਰਾ ਲਾਵਾਂ, ਤੇ ਸਾਨੂੰ ਸ਼ਹੀਦ ਪਰਿਵਾਰਾਂ ਦੀ ਲੋੜ ਹੈ।
ਤੇ ਵੀਰ ਜੀ ਨਿਰਮਲ ਸਿੰਘ ਜੀ, ਜਿਹੜਾ ਇਲੈਕਸ਼ਨ ਆ ਰਿਹਾ SGPC ਦਾ, ਤੇ ਜਿਹੜੀ ਸੰਗਤ ਹੈਗੀ ਹੈ, ਸਿੱਖ ਹੈਗੇ ਨੇ, ਕੀ ਸੁਨੇਹਾ ਦਿੰਦੇ ਹੋ?
ਸੁਨੇਹਾ ਮੈਂ ਕੋਈ ਦੱਸਣਾ ਨਹੀਂ ਚਾਹੁੰਦਾ, ਮੈਨੂੰ ਤਾਂ ਇਹਨਾਂ ਦੀ ਸਮਝ ਨਹੀਂ ਲੱਗਦੀ ਇਹ ਕਰਦੇ ਕੀ ਫਿਰਦੇ ਆ। ਦੱਸਾਂ ਮੈਂ ਕੀ, ਮੈਨੂੰ ਕੋਈ ਸਮਝ ਲੱਗੇ ਅੱਗੋਂ ਤੇ ਫੇਰ ਹੀ ਮੈਂ ਦੱਸਾਂ ਨਾ, ਕੋਈ ਸੰਬੋਧਨ ਕਰਾਂ ਵੀ ਆ ਐਂ ਕਰਿਓ ਜੀ। ਮੈਨੂੰ ਕੋਈ ਸਮਝ ਹੀ ਨਹੀਂ ਲੱਗਦੀ, ਜਦੋਂ ਇਹ ਆਪ ਚ ਹੀ ਲੜੀ ਜਾਂਦੇ, ਮੈਂ ਕੀ ਦੱਸਾਂ। ਇਹ ਲੜਾਈਆਂ ਜਿਹੜੀਆਂ ਇਹ ਬੰਦ ਕਰਨ ਸਿੱਖ ਕੌਮ 'ਚ। ਅੱਗੇ ਸਿੱਖ ਕੌਮ ਨੂੰ ਲੜਾਈਆਂ ਦੇ ਵਿੱਚ ਬੜੇ ਘਾਟੇ ਪਏ ਨੇ। ਇਹ ਸਿੱਖੀ ਦਾ ਪ੍ਰਚਾਰ ਕਰਨ ਪਿੰਡ ਪਿੰਡ ਜਾ ਕੇ, ਤੇ ਸਾਡੇ ਜਿਹੜੇ ਬੱਚੇ ਸਿੱਖਾਂ ਦੇ ਨਾ ਪਿੰਡਾਂ ਦੇ ਵਿੱਚ ਜਿਹੜੇ ਰੁਲਦੇ ਫਿਰਦੇ ਨੇ ਤੇ ਪੜ੍ਹਾਈ ਤੋਂ ਵਾਂਝੇ, ਉਹ ਉਹਨਾਂ ਬੱਚਿਆਂ ਨੂੰ ਪੜ੍ਹਾਉਣ। ਆ ਅੱਗੇ ਆ ਗੁਲਾਮੀ ਵਾਲੇ ਸਕੂਲ ਖੁੱਲ੍ਹ ਗਿਆ ਈਸਾ ਮਸੀਹ ਵਾਲਿਆਂ ਦਾ, ਫੇਰ ਇਹਨਾਂ ਨੇ ਸਾਨੂੰ ਆਖਣਾ ਤੁਸੀਂ ਬੱਚੇ ਉੱਥੇ ਪਾਤੇ ਆ, ਸਿੱਖਾਂ ਦੇ ਬੱਚੇ ਉੱਥੇ, ਹੋਰ ਸਿੱਖਾਂ ਦੇ ਬੱਚੇ ਕਿੱਥੇ ਪੜ੍ਹਨਗੇ ਜਦੋਂ ਇਹਨਾਂ ਦਾ ਕੋਈ ਖੋਲ੍ਹਿਆ ਹੀ ਨਹੀਂਗਾ। ਇਹ ਵੀ ਖੋਲ੍ਹਣ ਸਾਡੇ ਸਿੱਖਾਂ ਵਾਸਤੇ, ਹਰ ਕਿਸੇ ਵਾਸਤੇ ਖੋਲ੍ਹਣ, ਇਕੱਲੇ ਸਿੱਖ ਵਾਸਤੇ ਨਹੀਂ, ਹਰ ਕਿਸੇ ਗਰੀਬਾਂ ਵਾਸਤੇ, ਹਰ ਕਿਸੇ ਵਾਸਤੇ ਖੋਲ੍ਹਣ। ਫੀਸ ਇਹ ਲੈਣੀ ਹੈ ਨਾ, ਇਹ ਜ਼ਰੂਰ ਲੈਣ, ਪਰ ਘੱਟ ਤੋਂ ਘੱਟ ਫੀਸ ਲੈਣ। ਜਿਹੜਾ ਪੰਜ ਕਲਾਸਾਂ ਜਿਹੜੀਆਂ, ਛੇ ਕਲਾਸਾਂ ਜਿਹੜੀਆਂ, ਅੱਵਲ ਤਾਂ 10ਵੀਂ ਤੱਕ ਬੱਚਾ ਜਿਹੜਾ ਉਹ ਫ੍ਰੀ ਪੜ੍ਹਾਉਣ, ਇਹ ਸਕੂਲ ਖੋਲ੍ਹਣ, ਫੇਰ ਮੈਂ ਇਹਨਾਂ ਦੇ ਹੱਕ 'ਚ ਹਾਂ। ਜਿੰਨਾ ਚਿਰ ਇਹ ਪੰਜਾਬ ਦੇ ਵਿੱਚ ਸਿੱਖਾਂ ਨੂੰ ਬੱਚੇ ਨਹੀਂ ਉਹਨਾਂ ਦੇ ਪੜ੍ਹਾਉਂਦੇ, ਚੰਗੇ ਵਿਦਿਆਲੇ ਨਹੀਂ ਖੋਲ੍ਹਦੇ, ਓਨਾ ਚਿਰ ਮੇਰਾ ਮਨ ਜਿਹੜਾ ਉਹ ਸ਼ਾਂਤੀ ਨਹੀਂ ਦਿੰਦਾ।
ਤੇ ਭਾਈ ਰਣਜੀਤ ਸਿੰਘ ਇਹ ਗੱਲ ਕਹਿੰਦੇ ਵੀ ਸਾਨੂੰ ਲੈ ਕੇ ਆਓ, ਸੰਗਤਾਂ ਸਹਿਯੋਗ ਕਰਨ, ਅਸੀਂ ਇਸ ਗੰਦੇ ਸਿਸਟਮ ਨੂੰ ਬਦਲਾਂਗੇ।
ਲੈ ਕੇ ਸੰਗਤਾਂ ਆ ਸਕਦੀਆਂ, ਸੰਗਤਾਂ ਚਾਹੁੰਦੀਆਂ ਆਉਣ, ਪਰ ਇਹ ਆਪਦਾ ਸਿਸਟਮ ਤਾਂ ਬਣਾਉਣ ਨਾ ਲੜਾਈ ਵਾਲਾ, ਲੜਾਈ ਨੂੰ ਬੰਦ ਤਾਂ ਕਰਨਾ, ਫੇਰ ਹੀ ਸੰਗਤਾਂ ਲੈ ਕੇ ਆਉਣਗੀਆਂ। ਇਹ ਇਲੈਕਸ਼ਨ ਅੱਗੇ ਵੀ ਮੈਂ ਬੇਨਤੀ ਕੀਤੀ, ਇਲੈਕਸ਼ਨ ਅਜੇ ਹੋਇਆ ਨਹੀਂ, ਇਹ ਆਪੋ ਆਪ ਲੜੀ ਜਾਂਦੇ ਨੇ। ਲੜਨ ਦੇ ਨਾਲ ਨਹੀਂ ਕਾਮਯਾਬ ਹੁੰਦਾ। ਜਿੱਥੇ ਨਿਮਰਤਾ ਦੇ ਨਾਲ ਸਹਿਜਧਾਰੀ ਬਹਿ ਕੇ ਆਪਾਂ ਇੱਕ ਗੱਲਬਾਤ ਇੱਕ ਮੰਚ ਤੇ ਸਾਰਿਆਂ ਬਹਿ ਕੇ ਇਕੱਠੇ ਹੋ ਜਾਣਾ ਨਾ, ਉੱਥੇ ਕੋਈ ਦੂਜਾ ਆਪਾਂ ਨੂੰ ਡੇਗ ਨਹੀਂ ਸਕਦਾ।
ਜੀ ਜੀ।
ਤੇ ਜਿੰਨਾ ਚਿਰ ਇਕੱਠੇ ਨਹੀਂ, ਓਨਾ ਚਿਰ ਇਹ ਡਿੱਗੇ ਡਿੱਗੇ ਆ, ਜਿੱਥੇ ਮਰਜ਼ੀ ਜ਼ੋਰ ਲਾ ਲੈਣ। ਪਰ ਜੇ ਨਾ ਇਹ ਬੈਠੇ, ਇਹ ਬਾਦਲ ਪਰਿਵਾਰ ਜਿਹੜਾ ਉਹ ਕਾਬਜ਼ ਰਹੇਗਾ। ਪਰ ਮੈਂ ਤਾਂ ਫੇਰ ਵੀ ਚੈਨਲ ਰਾਹੀਂ ਤੁਹਾਡੇ ਬੋਲਦਾ, ਪਰ ਮੈਂ ਤਾਂ ਕਹਿੰਦਾ ਵੀ ਉਹਨਾਂ ਦੀ ਭਗਤੀ ਕੋਈ ਪਿਛਲੇ ਯੁੱਗ ਦੀ।
ਬਾਦਲ ਪਰਿਵਾਰ ਦੀ?
ਹਾਂ, ਪਿਛਲੇ ਯੁੱਗ ਦੀ ਕੋਈ ਭਗਤੀ ਹੈ ਤਾਂ ਹੀ ਉਹ ਅੜਦੇ ਆ। ਕੋਈ ਵੀ ਇਹ ਕੋਈ ਅੜਦਾ, ਉਹ ਭਗਤੀ ਦੇ ਸਿਰ ਤੇ, ਪਿਛਲੇ ਯੁੱਗ ਦੀ ਕੋਈ, ਐਸ ਯੁੱਗ ਦੀ ਨਹੀਂ ਮੈਂ ਗੱਲ ਕਰਦਾ, ਪਿਛਲੇ ਯੁੱਗਾਂ ਦੀ ਕੋਈ ਭਗਤੀ ਹੈ ਜਿਹੜੇ ਇਹਨਾਂ ਦੇ ਅੱਗੇ ਕੋਈ ਅੜਦਾ ਹੀ ਨਹੀਂਗਾ।
ਨਹੀਂ, ਜਿਹੜੀਆਂ ਬੇਅਦਬੀਆਂ ਹੋਈਆਂ ਉਹ ਵੀ ਇਹਨਾਂ ਦੀ ਭਗਤੀ ਦਾ ਫਲ ਹੈ?
ਨਾ ਨਾ, ਬੇਅਦਬੀ ਦੀ ਨਹੀਂ, ਬੇਅਦਬੀ ਨਹੀਂ, ਮੈਂ ਇਲੈਕਸ਼ਨ ਦੀ ਗੱਲ ਕਰਦਾ।
ਉਹ ਇਲਜ਼ਾਮ ਤਾਂ ਉਹਨਾਂ ਤੇ ਲੱਗੇ ਹੋਏ ਨਾ।
ਇਲਜ਼ਾਮ ਲੱਗਣ ਚਾਹੇ ਨਾ ਲੱਗਣ, ਉਹ ਇਹਨਾਂ ਨੂੰ ਪਤਾ, ਭਾਈ ਰਣਜੀਤ ਸਿੰਘ ਹਰਾਂ ਨੂੰ ਪਤਾ ਹੋਵੇ ਵੀ ਕਿਹਨੇ ਕੀਤੀ ਤੇ ਕਿਹਨੇ ਨਹੀਂ ਕੀਤੀ, ਪਰ ਸੰਗਤਾਂ ਨੂੰ ਵੀ ਪਤਾ ਹੈ। ਪਰ ਇਹ ਅੱਜ ਇਹ ਕਿਉਂ ਨਹੀਂ ਇੱਕ ਮੰਚ ਥੱਲੇ ਆਉਂਦੇ? ਜੇ ਉਹਨਾਂ ਦਾ ਗੁਨਾਹ ਹੈ, ਇੱਕ ਮੰਚ ਦੇ ਥੱਲੇ ਆਉਣ ਸਾਰੇ ਜਾਣੇ।
ਬਿਲਕੁਲ ਸਹੀ ਗੱਲ ਹੈ।
ਇੱਕ ਮੰਚ ਦੇ ਥੱਲੇ ਆਉਣ। ਇਹ ਤਾਂ ਆਪੋ ਆਪ ਲੜੀ ਜਾਂਦੇ ਨੇ। ਇਹ ਹਿਸਾਬ ਕੀ ਦੇ ਸਕਦੇ? ਜਿੰਨੀਆਂ ਹੁਣ ਵੇਖੋ, ਆਹ ਹੁਣ ਸਿੰਘਾਂ ਦੀ ਰਿਹਾਈ ਦਾ ਮੁੱਦਾ ਚੱਲਿਆ, ਥਾਂ ਥਾਂ ਤੇ ਧਰਨੇ ਲੱਗੇ। ਇੱਕ ਥਾਂ ਤੇ ਧਰਨਾ ਲਾਉਣ, ਕਿਤੇ ਚੰਗੀ ਜਗ੍ਹਾ ਤੇ ਧਰਨਾ ਲਾਉਣ ਜਿੱਥੇ ਪ੍ਰਭਾਵ ਪਵੇ। ਆਪਾਂ 50 ਜੀ ਬਹਿ ਗਏ ਜਾਂ 100 ਜੀ ਬਹਿ ਗਿਆ, ਉਹ ਪ੍ਰਭਾਵ ਨਹੀਂ ਬਣਦਾ। ਲੱਖਾਂ ਦੀ ਗਿਣਤੀ ਦੇ ਵਿੱਚ ਇੱਕ ਥਾਂ ਤੇ ਧਰਨਾ ਲਾਉਣ ਸਿੰਘਾਂ ਦੀ ਰਿਹਾਈ ਵਾਸਤੇ। ਕੋਈ ਕੋਈ ਲਈ ਜਾਂਦਾ ਜੀ, ਕੋਈ ਕੋਈ ਲਾ ਲੈਂਦਾ, ਕੋਈ ਕੋਈ ਲਾ ਲੈਂਦਾ, ਇਸ ਤਰ੍ਹਾਂ ਪ੍ਰਭਾਵ ਨਹੀਂ ਪੈਂਦਾ। ਪ੍ਰਭਾਵ ਪੈਣਾ ਹੈ ਜਦੋਂ ਆਪਾਂ ਇੱਕ ਥਾਂ ਤੇ ਧਰਨਾ ਲਾਵਾਂਗੇ।
ਏਕਤਾ ਬਣ ਗਈ।
ਏਕਤਾ ਬਣ ਗਈ, ਇਹ ਏਕਤਾ ਹੈ। ਇਹ ਜਿਹੜਾ ਥਾਂ ਥਾਂ ਤੇ ਆਪਾਂ ਧਰਨਾ ਲਾਉਣੇ ਆ ਨਾ, ਇਹ ਸੰਗਤਾਂ ਜਿਹੜੀਆਂ ਵੇਂਹਦੀਆਂ ਵੀ ਇਹ ਆਪਸ ਚ ਪਾਟੇ ਹੋਏ ਤਾਂ ਥਾਂ ਥਾਂ ਤੇ ਧਰਨੇ ਲੱਗੇ ਹੋਏ। ਜਦੋਂ ਇੱਕ ਥਾਂ ਤੇ ਲਾਵਾਂਗੇ, ਉੱਥੇ ਏਕਤਾ ਬਣੇਗੀ।
ਜੀ ਜੀ। ਸੋ ਦੋਸਤੋ, ਤੁਸੀਂ ਵੇਖ ਰਹੇ ਸੀ Lokan Di Awaaz TV ਚੈਨਲ ਤੇ ਮੈਂ ਨਿਸ਼ਾਨ ਸਿੰਘ। ਅੱਜ ਅਸੀਂ ਸ਼ਹੀਦ ਪਰਿਵਾਰ ਦੇ ਵਿੱਚ ਪਹੁੰਚੇ ਸੀ, ਗੱਲਬਾਤ ਕੀਤੀ ਹੈ। ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਤੁਸੀਂ ਵੇਖ ਰਹੇ ਸੀ Lokan Di Awaaz TV ਚੈਨਲ ਤੇ ਮੈਂ ਨਿਸ਼ਾਨ ਸਿੰਘ। ਧੰਨਵਾਦ, ਸਤਿ ਸ੍ਰੀ ਅਕਾਲ।